ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਬੇਸ਼ੱਕ ਦੂਜੀਆਂ ਪਾਰਟੀਆਂ 'ਚ ਸੰਨ ਲਾ ਰਹੀ ਹੈ, ਪਰ ਹੁਣ ਭਾਰਤੀ ਜਨਤਾ ਪਾਰਟੀ ਦੇ ਆਪਣੇ ਘਰ ਕਲੇਸ਼ ਪੈ ਗਿਆ। ਭਾਰਤੀ ਜਨਤਾ ਪਾਰਟੀ ਨੇ ਜਿਵੇਂ ਹੀ ਆਪਣੀਆਂ ਦੋ ਜਿਹੜੀਆਂ ਉਹਨਾਂ ਦੀਆਂ ਰਵਾਇਤੀ ਸੀਟਾਂ ਨੇ, ਜਿੱਥੋਂ ਜਿੱਤਦੀ ਆ ਰਹੀ ਹੈ, ਉੱਥੋਂ ਉਮੀਦਵਾਰ ਲਾਣੇ ਤਾਂ ਉੱਥੇ ਕਲੇਸ਼ ਪੈ ਗਿਆ। ਪਹਿਲਾਂ ਜਿਹੜਾ ਕਲੇਸ਼ ਪਿਆ ਹੋਇਆ ਉਹ ਗੁਰਦਾਸਪੁਰ 'ਚ ਪਿਆ ਹੋਇਆ ਤੇ ਦੂਜਾ ਕਲੇਸ਼ ਜਿਹੜਾ ਹੁਣ ਹੁਸ਼ਿਆਰਪੁਰ 'ਚ ਪੈ ਗਿਆ। ਭਾਰਤੀ ਜਨਤਾ ਪਾਰਟੀ ਨੇ ਮੌਜੂਦਾ ਲੋਕ ਸਭਾ ਮੈਂਬਰ ਸੋਮ ਪ੍ਰਕਾਸ਼ ਦੀ ਪਤਨੀ ਅਨੀਤਾ ਸੋਮ ਪ੍ਰਕਾਸ਼ ਨੂੰ ਟਿਕਟ ਦਿੱਤੀ ਹੈ, ਪਰ ਟਿਕਟ ਦੇ ਚਾਹਵਾਨ ਸੱਜਣਾ ਦੇ ਵੱਲੋਂ ਹੁਣ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਗਿਆ। ਸਭ ਤੋਂ ਪਹਿਲਾ ਨਾਂ ਆਉਂਦਾ ਵਿਜੇ ਸਾਂਪਲਾ ਦਾ। ਵਿਜੇ ਸਾਂਪਲਾ ਨੇ ਸਪਸ਼ਟ ਕਰ ਦਿੱਤਾ ਹੈ ਕਿ ਉਹ ਹੁਣ ਨਵੇਂ ਰਾਹਾਂ ਤੇ ਚੱਲਣਗੇ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਭਾਰਤੀ ਜਨਤਾ ਪਾਰਟੀ ਦੀ ਇਸ ਵਾਰ ਹੁਸ਼ਿਆਰਪੁਰ ਤੋਂ ਟਿਕਟ ਦੇ ਕਈ ਦਾਅਵੇਦਾਰ ਸਨ। ਉਹਨਾਂ ਦੇ ਵਿੱਚੋਂ ਵਿਜੇ ਸਾਂਪਲਾ ਇੱਕ ਸਭ ਤੋਂ ਵੱਡਾ ਨਾਂ ਹੈ। ਵਿਜੇ ਸਾਂਪਲਾ ਇੱਥੋਂ ਲੋਕ ਸਭਾ ਮੈਂਬਰ ਵੀ ਰਹੇ, ਕੌਮੀ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਵੀ ਰਹੇ। ਭਾਰਤੀ ਜਨਤਾ ਪਾਰਟੀ ਨੇ ਉਹਨਾਂ ਨੂੰ ਅਕੋਮੋਡੇਟ ਕਰਨ ਦੀਆਂ ਕਈ ਕੋਸ਼ਿਸ਼ਾਂ ਕੀਤੀਆਂ, ਪਰ ਉਹਨਾਂ ਨੂੰ ਜਿਹੜਾ ਹੈ ਐਸਸੀ ਕਮਿਸ਼ਨ ਤੋਂ ਵੀ ਹਟਾ ਦਿੱਤਾ ਗਿਆ। ਪਰ ਉਸ ਤੋਂ ਬਾਅਦ ਵਿਜੇ ਸਾਂਪਲਾ ਲਗਾਤਾਰ ਖੂੰਜੇ ਲੱਗੇ ਹੋਏ ਸਨ। ਇਸ ਵਾਰ ਟਿਕਟ ਦੀ ਬੜੀ ਆਸ ਸੀ ਉਹਨਾਂ ਨੂੰ। ਉਹਨਾਂ ਨੂੰ ਟਿਕਟ ਨਾ ਦਿੰਦਿਆਂ ਹੋਇਆਂ ਅਨੀਤਾ ਸੋਮ ਪ੍ਰਕਾਸ਼ ਨੂੰ ਟਿਕਟ ਦੇ ਦਿੱਤੀ ਗਈ। ਵਿਜੇ ਸਾਂਪਲਾ ਨੇ ਉਸ ਤੋਂ ਬਾਅਦ ਸਪਸ਼ਟ ਕਰ ਦਿੱਤਾ ਕਿ ਉਹ ਹੁਣ ਪਾਰਟੀ ਛੱਡਣਗੇ ਜਾਂ ਫਿਰ ਕੋਈ ਨਵਾਂ ਰਾਹ ਅਖਤਿਆਰ ਕਰਨਗੇ। ਉਹਨਾਂ ਨੇ ਟਵਿੱਟਰ ਤੋਂ ਜਿਹੜਾ ਆਪਣਾ ਸਾਰਾ ਕੁਝ ਹਟਾ ਲਿਆ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਸੀ ਮੋਦੀ ਕਾ ਪਰਿਵਾਰ ਜੇ ਉਹ ਉਹ ਸਾਰਾ ਕੁਝ ਹਟਾ ਲਿਆ ਤੇ ਇੱਕ ਸੁਨੇਹਾ ਵੀ ਉਹਨਾਂ ਨੇ ਟਵਿੱਟਰ ਤੇ ਛੱਡਿਆ, ਇੱਕ ਨਹੀਂ ਬਲਕਿ ਦੋ, ਅੱਗੇ ਪਿੱਛੇ ਦੋ ਸੁਨੇਹੇ ਜਿਹੜੇ ਆ ਉਹਨਾਂ ਨੇ ਛੱਡੇ ਆ। ਉਹਨਾਂ ਨੇ ਹਿੰਦੀ 'ਚ ਲਿਖਿਆ, ਪਹਿਲਾਂ ਮੈਂ ਤੁਹਾਨੂੰ ਹਿੰਦੀ ਵਾਲਾ ਪੜ੍ਹ ਕੇ ਸੁਣਾਉਣ ਦੀ ਕੋਸ਼ਿਸ਼ ਕਰਦਾ ਕਿ ਉਹਦਾ ਜਿਹੜਾ ਪੰਜਾਬੀ ਤਰਜਮਾ ਹੈ ਉਹ ਵੀ ਤੁਹਾਨੂੰ ਨਾਲ ਦੀ ਨਾਲ ਦੱਸਿਆ ਜਾਵੇ। एक रास्ता बंद होता है, भगवान और कई रास्ते खोल देता है। मेरे लिए भी भगवान ने कोई रास्ता जरूर निर्धारित किया होगा। मेरा साथ देने वाले सभी साथियों का बहुत बहुत धन्यवाद। ਤਾਂ ਕੁੱਲ ਮਿਲਾ ਕੇ ਉਹਨਾਂ ਨੇ ਕਿਹਾ ਕਿ ਜੇਕਰ ਕੋਈ ਰਾਹ ਬੰਦ ਹੋ ਜਾਂਦਾ ਹੈ ਤਾਂ ਕੋਈ ਨਵਾਂ ਰਾਹ ਵੀ ਜਿਹੜਾ ਉਹ ਖੋਲ ਜਾਂਦਾ ਹੈ, ਰੱਬ ਉਹਨੂੰ ਨਵੇਂ ਰਾਹ ਨੂੰ ਵੀ ਖੋਲ ਦਿੰਦਾ ਹੈ। ਮੇਰੇ ਵਾਸਤੇ ਵੀ ਉਹਨਾਂ ਕਿਹਾ ਕਿ ਭਗਵਾਨ ਨੇ, ਰੱਬ ਨੇ ਕੋਈ ਰਾਹ ਜ਼ਰੂਰ ਜਿਹੜਾ ਨਿਸ਼ਚਿਤ ਕੀਤਾ ਹੋਵੇਗਾ। ਉਹਨਾਂ ਨੇ ਸਾਥ ਦੇਣ ਵਾਲੇ ਸਾਰੇ ਸਾਥੀਆਂ ਦਾ ਧੰਨਵਾਦ ਕੀਤਾ। ਇਸ ਪੋਸਟ ਨੇ ਸਾਫ਼ ਕਰ ਦਿੱਤਾ ਕਿ ਵਿਜੇ ਸਾਂਪਲਾ ਕੋਈ ਨਵਾਂ ਰਾਹ ਲੱਭ ਰਹੇ ਨੇ, ਕਿਸੇ ਨਵੇਂ ਰਾਹ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਨੇ। ਚਰਚਾਵਾਂ ਕਈ ਨੇ, ਉਹਨਾਂ ਬਾਰੇ ਬਾਅਦ ਚ ਗੱਲ ਕਰਦੇ ਹਾਂ। ਉਸ ਤੋਂ ਬਾਅਦ ਉਹਨਾਂ ਨੇ ਇੱਕ ਪੋਸਟ ਹੋਰ ਪਾਈ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ, ਹਮਨੇ ਤੋਂ ਆਪਣਾ ਖੂਨ ਪਸੀਨਾ ਬਹਾ ਦਿਆ, ਅਬ ਬਾਰਿਸ਼ें ਲਿਖੇਂਗੀ ਮੁਕੱਦਰ ਜ਼ਮੀਨ ਕਾ। ਤਾਂ ਕੁੱਲ ਮਿਲਾ ਕੇ ਉਹਨਾਂ ਨੇ ਕਿਹਾ ਕਿ ਹੁਣ ਅਸੀਂ ਬਹੁਤ ਮਿਹਨਤ ਕੀਤੀ ਭਾਜਪਾ ਦੇ ਲਈ, ਭਾਜਪਾ ਦੇ ਲਈ ਜੀ ਜਾਨ ਲਾਇਆ, ਖੂਨ ਪਸੀਨਾ ਵਹਾਇਆ, ਹੁਣ ਜਿਹੜਾ ਮੁਕੱਦਰ ਉਹਨਾਂ ਨੇ ਰੱਬ ਤੇ ਸੁੱਟ ਦਿੱਤੇ ਨੇ। ਇਹ ਮੇਨ ਉਥਲ ਫੁਥਲ ਇਸ ਸਮੇਂ ਭਾਰਤੀ ਜਨਤਾ ਪਾਰਟੀ ਚੱਲ ਰਹੀ ਹੈ। ਕੋਈ ਜਾਣਕਾਰੀ ਇਹ ਵੀ ਹੈ ਕਿ ਵਿਜੇ ਸਾਂਪਲਾ ਕਾਂਗਰਸ ਪਾਰਟੀ ਦੇ ਸੰਪਰਕ 'ਚ ਨੇ, ਪਰ ਇਹਦੀ ਅਧਿਕਾਰਤ ਤੇ ਰਸਮੀ ਪੁਸ਼ਟੀ ਕਿਸੇ ਪਾਸਿਓਂ ਫਿਲਹਾਲ ਨਹੀਂ ਹੋ ਰਹੀ, ਨਾ ਵਿਜੇ ਸਾਂਪਲਾ ਦੀ ਤਰਫੋਂ ਨਾ ਹੀ ਕਾਂਗਰਸ ਦੀ ਤਰਫੋਂ।
ਕੋਸ਼ਿਸ਼ਾਂ ਇਹ ਵੀ ਨੇ, ਦੱਸਿਆ ਵੀ ਜਾ ਰਿਹਾ ਕਿ ਵਿਜੇ ਸਾਂਪਲਾ ਦੇ ਸੰਪਰਕ 'ਚ ਹੈ ਤੇ ਹੁਸ਼ਿਆਰਪੁਰ ਤੋਂ ਟਿਕਟ ਦਿੱਤੀ ਜਾ ਸਕਦੀ ਹੈ। ਇਸ ਵਾਰ ਇੰਜ ਹੋਵੇਗਾ ਕਿ ਦੋ ਭਾਜਪਾਈ ਆਮੋ ਸਾਹਮਣੇ ਹੋਣਗੇ, ਪਰ ਟਿਕਟਾਂ ਅਲੱਗ-ਅਲੱਗ ਹੋਣਗੀਆਂ। ਸਥਿਤੀ ਇਹ ਬਣੀ ਹੋਈ ਹੈ। ਦੂਜੀ ਪਾਸੇ ਸਥਿਤੀ ਇਹ ਵੀ ਹੈ ਕਿ ਲੋਕ ਸਭਾ ਹਲਕੇ ਦੇ ਲਈ ਭਾਰਤੀ ਜਨਤਾ ਪਾਰਟੀ ਨੇ ਮੌਜੂਦਾ ਮੈਂਬਰ ਲੋਕ ਸਭਾ ਮੈਂਬਰ ਅਤੇ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਨੂੰ ਲਾਂਭੇ ਕਰਕੇ ਉਹਨਾਂ ਦੀ ਪਤਨੀ ਨੂੰ ਟਿਕਟ ਦੇ ਦਿੱਤੀ ਹੈ, ਜਿਸ ਨਾਲ ਉਥਲ-ਪੁਥਲ ਜਿਹੜੀ ਆ ਉਹ ਬਹੁਤ ਵੱਧ ਗਈ ਹੈ ਤੇ ਇਸ ਦੀਆਂ ਸੰਭਾਵਨਾਵਾਂ ਜਿਹੜੀਆਂ ਸੱਤਵੇਂ ਆਸਮਾਨ ਤੇ ਚਲੇ ਗਈਆਂ ਨੇ। ਇਹ ਤਾਂ ਕਾਫੀ ਸਮਾਂ ਪਹਿਲਾਂ ਹੀ ਸਪਸ਼ਟ ਹੋ ਗਿਆ ਸੀ ਕਿ ਭਾਜਪਾ ਸੋਮ ਪ੍ਰਕਾਸ਼ ਨੂੰ ਦੁਬਾਰਾ ਮੈਦਾਨ 'ਚ ਉਤਾਰਨ ਦੀ ਇੱਛਾ ਨਹੀਂ ਰੱਖਦੀ, ਪਰ ਉਹਨਾਂ ਦੀ ਪਤਨੀ ਨੂੰ ਟਿਕਟ ਮਿਲ ਜਾਵੇਗੀ, ਇਸ ਬਾਰੇ ਵੀ ਕਿਆਸ ਅਰਾਈਆਂ ਜਿਹੜੀਆਂ ਮੱਧਮ ਸਨ। ਦੂਜੇ ਪਾਸੇ ਟਿਕਟ ਦੇ ਮਜ਼ਬੂਤ ਦਾਅਵੇਦਾਰ ਅਤੇ ਦੋ ਹਜ਼ਾਰ ਚੌਦਾਂ ਵਿੱਚ ਹੁਸ਼ਿਆਰਪੁਰ ਤੋਂ ਲੋਕ ਸਭਾ ਲਈ ਚੁਣੇ ਗਏ ਵਿਜੇ ਸਾਂਪਲਾ ਨੇ ਇੱਕ ਟਵੀਟ ਨੇ ਸਿਆਸੀ ਗਲਿਆਰਿਆਂ 'ਚ ਹਲਚਲ ਪੈਦਾ ਕਰ ਦਿੱਤੀ ਹੈ। ਟਿਕਟ ਦਾ ਐਲਾਨ ਹੋਣ ਤੋਂ ਤੁਰੰਤ ਬਾਅਦ ਸਾਂਪਲਾ ਨੇ ਟਵੀਟ ਕੀਤਾ, ਜੇਕਰ ਇੱਕ ਰਸਤਾ ਬੰਦ ਹੁੰਦਾ ਹੈ ਤਾਂ ਭਗਵਾਨ ਕਈ ਰਸਤੇ ਖੋਲ੍ਹ ਦਿੰਦਾ ਹੈ। ਮੇਰੇ ਲਈ ਭਗਵਾਨ ਨੇ ਕੋਈ ਰਸਤਾ ਜ਼ਰੂਰ ਨਿਰਧਾਰਤ ਕੀਤਾ ਹੋਵੇਗਾ। ਤਾਂ ਸਾਂਪਲਾ ਦੇ ਇਸ ਟਵੀਟ ਨੇ ਲੋਕ ਕਈ ਮਤਲਬ ਕੱਢ ਰਹੇ ਨੇ। ਜ਼ਿਕਰਯੋਗ ਹੈ ਕਿ ਅਜੇ ਵੀ ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਨੇ ਹਲਕੇ ਤੋਂ ਆਪਣੇ ਉਮੀਦਵਾਰਾਂ ਦਾ ਐਲਾਨ ਨਹੀਂ ਕੀਤਾ। ਕਾਂਗਰਸ ਦੀ ਟਿਕਟ ਦੇ ਦਾਅਵੇਦਾਰ ਮੰਨੇ ਜਾ ਰਹੇ ਡਾਕਟਰ ਰਾਜਕੁਮਾਰ ਅਚਾਨਕ ਆਮ ਆਦਮੀ ਪਾਰਟੀ ਦੀ ਕਿਸ਼ਤੀ 'ਚ ਸਵਾਰ ਹੋ ਗਏ ਨੇ। ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਆਪਣਾ ਉਮੀਦਵਾਰ ਵੀ ਬਣਾਉਣ 'ਚ ਦੇਰੀ ਨਹੀਂ ਵਿਖਾਈ। ਕਾਂਗਰਸ ਨੂੰ ਅਜੇ ਕੋਈ ਮਜ਼ਬੂਤ ਐਸਸੀ ਉਮੀਦਵਾਰ ਨਹੀਂ ਮਿਲਿਆ। ਇੱਥੋਂ ਤੱਕ ਅਨੀਤਾ ਦਾ ਸਬੰਧ ਹੈ, ਉਹ ਫਗਵਾੜਾ ਹਲਕੇ 'ਚ ਕਾਫੀ ਸਰਗਰਮ ਹਨ ਅਤੇ ਸਮਾਜਿਕ ਗਤੀਵਿਧੀਆਂ 'ਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਉਹਨਾਂ ਦਾ ਪਿਛੋਕੜ ਗੜ੍ਹਸ਼ੰਕਰ ਤੋਂ ਹੈ। ਸੋਮ ਪ੍ਰਕਾਸ਼ ਦੋ ਹਜ਼ਾਰ ਉੱਨੀ 'ਚ ਹੁਸ਼ਿਆਰਪੁਰ ਤੋਂ ਲੋਕ ਸਭਾ ਲਈ ਚੁਣੇ ਗਏ ਸਨ। ਪਹਿਲਾਂ ਫਗਵਾੜਾ ਦੇ ਵਿਧਾਇਕ ਰਹੇ, ਜਿਸ ਕਾਰਨ ਉਹਨਾਂ ਦਾ ਫਗਵਾੜਾ 'ਚ ਕਾਫੀ ਅਸਰ ਰਸੂਖ ਹੈ। ਸੋਮ ਪ੍ਰਕਾਸ਼ ਹੁਸ਼ਿਆਰਪੁਰ ਦੇ ਡਿਪਟੀ ਕਮਿਸ਼ਨਰ ਰਹਿ ਚੁੱਕੇ ਨੇ। ਸੰਸਦ ਮੈਂਬਰ ਬਣਨ ਤੋਂ ਬਾਅਦ ਵੀ ਉਹਨਾਂ ਦਾ ਜ਼ਿਆਦਾ ਸਰਗਰਮੀਆਂ ਫਗਵਾੜਾ 'ਚ ਹੀ ਰਹੀਆਂ। ਪਿਛਲੀਆਂ ਦੋ ਚੋਣਾਂ ਇਸ ਪਾਰਟੀ ਨੇ ਤਕੜੀ ਲੜਾਈ ਤੋਂ ਬਾਅਦ ਕਾਂਗਰਸ ਤੋਂ ਜਿੱਤ ਲਈਆਂ ਸਨ, ਪਰ ਇਸ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਭਰਪੂਰ ਸਮਰਥਨ ਮਿਲਿਆ ਸੀ। ਇਸ ਵਾਰ ਗੱਠਜੋੜ ਨਾ ਹੋਣ ਕਾਰਨ ਇਸ ਨੂੰ ਆਪਣੇ ਦਮ ਤੇ ਚੋਣਾਂ ਲੜਨੀਆਂ ਪੈਣਗੀਆਂ। ਭਾਜਪਾ ਦੇ ਅੰਦਰ ਭਾਜਪਾ ਬੇਸ਼ੱਕ ਦੂਜੀਆਂ ਪਾਰਟੀਆਂ 'ਚ ਵੱਡੀ ਸੰਨ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਚਾਹੇ ਉਹ ਅਕਾਲੀ ਪਰਿਵਾਰ ਦੀ ਨੂੰਹ ਨੂੰ ਤੋੜ ਕੇ ਲਿਆਵੇ, ਰਵਨੀਤ ਬਿੱਟੂ ਨੂੰ ਲੈ ਆਵੇ ਭਾਜਪਾ 'ਚ, ਇਸੇ ਤਰ੍ਹਾਂ ਨਾਲ ਹੀ ਸੁਸ਼ੀਲ ਕੁਮਾਰ ਰਿੰਕੂ, ਸ਼ੀਤਲ ਅੰਗੁਰਾਲ ਨੂੰ ਲਿਆਵੇ, ਪਰ ਆਪਣਾ ਹੌਸ ਭਾਜਪਾ ਦਾ ਇਨ ਆਰਡਰ ਨਹੀਂ ਹੈ। ਭਾਜਪਾ ਦੀਆਂ ਦੋ ਮਜ਼ਬੂਤ ਟਿਕਟਾਂ ਸੀਟਾਂ ਨੇਗੀਆਂ ਗੁਰਦਾਸਪੁਰ ਤੇ ਹੁਸ਼ਿਆਰਪੁਰ ਪੰਜਾਬ ਦੇ ਅੰਦਰ ਇਸ ਸਮੇਂ ਜਿੱਤੀਆਂ ਹੋਈਆਂ ਨੇ। ਉਹਨਾਂ ਦੇ ਉੱਤੇ ਭਾਜਪਾ ਇਸ ਸਮੇਂ ਇਹ ਤਿਕੜਮਬਾਜ਼ੀ ਕਰ ਗਈ ਕਿ ਉਹਨੇ ਟਿਕਟਾਂ ਵੰਡੀਆਂ ਤਾਂ ਪਹਿਲਾਂ ਕਵਿਤਾ ਖੰਨਾ ਨੇ ਵਿਰੋਧ ਕੀਤਾ, ਫਿਰ ਸਵਰਨ ਸਲਾਰੀਆ ਨੇ। ਕਵਿਤਾ ਖੰਨਾ ਵਾਲਾ ਵਿਰੋਧ ਤਾਂ ਠੰਡਾ ਪੈਂਦਾ ਹੋਇਆ ਜਾਪਦਾ, ਪਰ ਸਵਰਨ ਸਲਾਰੀਆ ਦਾ ਵਿਰੋਧ ਉਸੇ ਤਰ੍ਹਾਂ ਨਾਲ ਹੀ ਹੈ। ਹੁਣ ਵਿਜੇ ਸਾਂਪਲਾ ਵਿਜੇ ਸਾਂਪਲਾ ਕੋਈ ਛੋਟੀ ਮੋਟੀ ਗੱਲ ਨਹੀਂ, ਭਾਜਪਾ ਦੇ ਅੰਦਰ ਕੋਈ ਦਲਿਤਾਂ ਦਾ ਕੱਦਾਵਰ ਆਗੂ ਹੈ ਜਿਹੜਾ ਐਕਟਿਵ ਪੋਲਿਟਿਕਸ ਕਰਦਾ, ਵਿਜੇ ਸਾਂਪਲਾ ਉਹ ਹੈ। ਇਸ ਕਰਕੇ ਜੇਕਰ ਉਹ ਕਾਂਗਰਸ 'ਚ ਜਾਂਦੇ ਨੇ, ਅਕਾਲੀ ਦਲ 'ਚ ਜਾਂਦੇ ਨੇ, ਕਿਤੇ ਜਾਂਦੇ ਨੇ ਜਾਂ ਚੁੱਪ ਕਰਕੇ ਘਰ ਬਹਿ ਜਾਂਦੇ ਨੇ, ਇਹਦਾ ਜਿਹੜਾ ਨੁਕਸਾਨ ਹੈ ਉਹ ਭਾਜਪਾ ਨੂੰ ਭੁਗਤਣਾ ਪਵੇਗਾ।